ਦੇਖੋ ਜੀ, ਮੈਂ ਅੰਨਪੂਰਨਾ ਰੈਸਟੋਰੈਂਟ 'ਚ ਖਾਣਾ ਖਾਣ ਆਇਆ ਸੀ, ਉਹ ਚੌਲਾਂ ਵਿੱਚ ਕੀੜਾ ਆ। ਆਹ ਦੇਖ ਲਓ ਵੀ ਇਹ ਚੌਲਾਂ ਵਿੱਚ ਕੀੜਾ ਆ। ਔਰ ਮੈਂ ਡੀਐਚਓ ਸਾਹਿਬ ਨੂੰ ਵੀ ਫੋਨ ਕੀਤਾ, ਉਹ ਕਹਿੰਦੇ ਜੀ ਕੋਈ ਨਹੀਂ, ਦੇਖ ਲੈਂਦੇ ਆ, ਕਿਉਂਕਿ ਵੀ ਇਹਨਾਂ ਨਾਲ ਮਿਲੀ ਭੁਗਤ ਸਾਹਮਣੇ ਆਉਂਦੀ ਆ ਵੀ ਵੇਖ ਲੈਂਦੇ ਆ। ਵੇਖਣਾ ਕਦੋਂ ਵੀ ਜਾਂ ਤੇ ਸੈਂਪਲ ਲਵੋ ਚੌਲਾਂ ਦਾ ਤੇ ਜਾਂ ਫਿਰ ਮੈਂ ਰੱਖ ਲੈਣਾ ਤੇ ਫਿਰ ਇਹਨਾਂ ਨੂੰ ਸਵੇਰੇ ਦਿਖਾਉਣਾ ਕੀ ਕਰ ਰਹੇ ਨੇ। ਔਰ ਉਲਟਾ ਕਹੀ ਜਾਂਦਾ ਅਗੇ ਉਹੋ ਜਿਹਾ ਡੀਐਚਓ ਤੇ ਉਹੋ ਜਿਹਾ ਤੁਸੀਂ ਹਿਸਾਬ ਲਓ ਵੀ ਇਹ ਸ਼ਹਿਰ ਦਾ ਇੱਕ ਮਸ਼ਹੂਰ ਰੈਸਟੋਰੈਂਟ ਆ ਜਿੱਥੇ ਮੈਂ ਖਾਣਾ ਖਾ ਚੁੱਕਾ ਸੀ, ਥੋੜੇ ਜਿਹੇ ਚਾਵਲ ਬਚੇ ਸੀ, ਉਹ ਦੇਖਿਆ ਆ। ਬਲ ਹੌਸਲਾ ਪਹਿਲਾਂ ਕਿੰਨੇ ਤੇ ਜਦੋਂ ਇਹਨਾਂ ਦੇ ਬੰਦਿਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਜੀ ਸਪਰੇਅ ਕੀਤੀ ਆ। ਕੋਈ ਗੱਲ ਨਹੀਂ, ਸਪਰੇਅ ਕੀਤੀ ਤੇ ਕੋਈ ਗੱਲ ਨਹੀਂ, ਮੈਂ ਸਪਰੇਅ ਤੁਸੀਂ ਚੌਲਾਂ ਹੀ ਕਰਕੇ ਮੈਨੂੰ ਖਵਾਤੀ ਆ। ਤੇ ਜੇ ਵੀ ਕੋਈ ਅਵੀ ਮੈਂ ਵੀ ਹੋ ਜੇ, ਜਿੰਨੀਆਂ ਬਿਮਾਰੀਆਂ ਫੈਲੀਆਂ ਨੇ, ਇੱਥੇ ਗੰਦਗੀ ਫੈਲੀ ਆ, ਤੇ ਤੁਸੀਂ ਚੌਲਾਂ 'ਚ ਕੀੜੇ ਪਾਵਾ ਖਵਾ ਦੇ ਲੋਕਾਂ ਨੂੰ, ਦੱਸੋ ਇਹਦਾ ਕੀ ਅਸਰ ਪਏਗਾ? ਇਹ ਤੁਹਾਡੇ ਸਾਹਮਣੇ ਹੀ ਆ। ਔਰ ਇਹ ਆਪਣੀ ਗਲਤੀ ਮੰਨਣ ਦੀ ਬਜਾਏ ਸਗੋਂ ਮੈਨੂੰ ਕਹੀ ਜਾਂਦੇ ਛੱਡੋ ਜੀ, ਛੱਡੋ ਜੀ, ਛੱਡੋ ਜੀ। ਔਰ ਮੈਂ ਡੀਐਚਓ ਸਾਹਿਬ ਨੂੰ ਜਦੋਂ ਫੋਨ ਕੀਤਾ ਆ ਤੇ ਡੀਐਚਓ ਸਾਹਿਬ ਮੈਨੂੰ ਕਹੀ ਜਾਂਦੇ ਪਏ ਨੇ ਵੀ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ ਸਵੇਰੇ, ਦੇਖ ਲਾਂਗੇ ਸਵੇਰੇ। ਮੈਂ ਕਿਹਾ ਦੱਸੋ ਇਹਦਾ ਚੌਲਾਂ ਦਾ ਮੈਂ ਕੀ ਕਰਾਂ? ਤੇ ਕਹਿੰਦੇ ਕੋਈ ਨਹੀਂ, ਦੇਖ ਲਾਂਗੇ। ਇਹਦਾ ਮਤਲਬ ਇਹ ਹੋਇਆ ਵੀ ਇਹ ਉਹ ਸਭ ਮਿਲੀਭੁਗਤ ਸਾਹਮਣੇ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਜੇ ਮੈਂ ਕਿਹਾ ਵੀ ਸੈਂਪਲ ਮੈਨੂੰ ਦਿਓ, ਰੱਖ ਲੈਣਾ ਸਾਂਭ ਕੇ, ਫਿਰ ਆ ਕੇ ਕਹਿੰਦੇ ਜੀ ਕੋਈ ਨਹੀਂ, ਦੇਖਾਂਗੇ। ਇਹਦਾ ਮਤਲਬ ਇਹਨਾਂ ਵੱਲੋਂ ਪੂਰੀ ਖੁੱਲ੍ਹਾ ਨੇ, ਜੋ ਮਰਜ਼ੀ ਕਰਨ। ਇਹਨਾਂ ਦਾ ਕਿਚਨ ਚੈੱਕ ਕੀਤਾ ਜਾ ਵੇਖ ਲੈਣੇ ਜਾਂ ਕਿਚਨ ਇਹਨਾਂ ਦਾ ਕੀ ਇਹਨਾਂ ਦੇ ਵਿਖਾਦਾ, ਉਹ ਵੀ ਦੇਖ ਲੈਣਾ, ਤੁਹਾਨੂੰ ਵਿਖਾ ਦੇਣਾ ਜਾਂ ਕਿਚਨ ਵੀ ਇਹਨਾਂ ਦੇ ਕਿਚਨ ਵਿੱਚ ਕੀ ਕੀ ਪਾਇਆ, ਗੰਦ ਪਾਇਆ ਪੂਰਾ, ਉਸ ਹਿਸਾਬ ਨਾਲ ਵੇਖਦੇ ਇਹਨਾਂ ਨੂੰ ਕੀ ਕਰਦੇ ਪਏ ਨੇ। ਤੁਸੀਂ ਦੇਖ ਲੈਣੇ ਫਿਰ ਜਿਹੜਾ ਇਹ ਜਿਹੜੇ ਚਾਵਲ ਨੇ ਜਿਹੜੇ ਤੁਹਾਡੇ ਸਾਹਮਣੇ ਨੇ ਵੀ ਜਿਹਦੇ ਵਿੱਚ ਕੀੜਾ ਪਿਆ ਦਾ, ਉਹਦੇ ਨਾ ਤੇ ਮੈਨੂੰ ਡੀਐਚਓ ਸਾਹਿਬ ਕਹਿ ਰਹੇ ਸਾਂਭ ਕੇ ਰੱਖ ਲਾ ਤੇ ਨਾ ਇਹ ਕਹਿ ਰਹੇ ਨੇ, ਉਲਟਾ ਕਹਿੰਦੇ ਛੱਡ ਦਿਓ ਜੀ, ਛੱਡ ਦਿਓ, ਕੋਈ ਗੱਲ ਨਹੀਂ, ਜਾਣ ਦਿਓ। ਔਰ ਉਲਟਾ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਯਾਰ ਵੀ ਇਹ ਸ਼ਹਿਰ ਦਾ ਇੱਕ ਚੰਗਾ ਭਲਾ ਰੈਸਟੋਰੈਂਟ ਆ ਜਿਹਦੇ ਵਿੱਚ ਇਹ ਜਿਹੜੇ ਚੌਲਾਂ ਵਿੱਚ ਜਿਹੜਾ ਕੀੜਾ ਆਇਆ, ਔਰ ਮੈਨੂੰ ਕਹੀ ਜਾਂਦੇ ਵੀ ਚਲੋ ਛੱਡੋ ਜੀ, ਕੋਈ ਗੱਲ ਨਹੀਂ, ਛੱਡੋ ਜੀ। ਮਤਲਬ ਇਹ ਸਿਹਤ ਨਾਲ ਖਿਲਵਾੜ ਲੋਕਾਂ ਦੀ ਨਾਲ ਕਰ ਰਹੇ ਨੇ, ਕਿਉਂਕਿ ਇਹ ਜਿਹੜੇ ਜਿਹੜੇ ਹੈਲਥ ਡਿਪਾਰਟਮੈਂਟ ਦੇ ਅਧਿਕਾਰੀ ਨੇ, ਜਦੋਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਵੀ ਗਾੜੀਆਂ ਟਾਲਣ ਦੀ ਕੋਸ਼ਿਸ਼ ਕਰਦੇ ਨੇ। ਇਹ ਤੁਹਾਡੇ ਸਾਹਮਣੇ ਆ। ਮੈਂ ਖੁਦ ਇੱਕ ਜ਼ਿੰਮੇਵਾਰ ਆਦਮੀ ਆ, ਇੱਕ ਨਿਊਜ਼ ਚੈਨਲ ਦਾ ਪੱਤਰਕਾਰ ਆ, ਔਰ ਮੇਰੇ ਨਾਲ ਇਦਾਂ ਕਰ ਰਹੇ ਨੇ ਤੇ ਆਮ ਲੋਕਾਂ ਨਾਲ ਕੀ ਕਰਦੇ ਹੋਣਗੇ? ਆਓ ਸਾਹਿਬ, ਤੁਸੀਂ ਜਾ ਕੇ
ਤੁਸੀਂ ਇਹ ਦੱਸੋ ਕਿ ਇੱਥੇ ਹੁਣ ਜੇ ਕੱਲ ਕੱਲ ਨੂੰ ਕੋਈ ਕਾਰਵਾਈ ਨਹੀਂ ਕਰਦੇ ਤਾਂ ਤੁਸੀਂ ਇੱਥੇ ਕੀ ਐਕਸ਼ਨ ਲਓਗੇ?
ਮੈਂ ਇਹਦੀ ਸ਼ਿਕਾਇਤ ਕਰਾਂਗੀ ਜਿਹੜਾ ਸੰਬੰਧਿਤ ਡਿਪਾਰਟਮੈਂਟ ਹੈ, ਡੀਐਚਓ, ਔਰ ਉਹਨਾਂ ਨੂੰ ਜਾ ਕੇ ਸ਼ਿਕਾਇਤ।
ਲੱਗਦਾ ਨਹੀਂ ਕਿ ਜਿਸ ਤਰ੍ਹਾਂ ਇਹ ਮਹੀਨਾ ਸੈੱਟ ਹੋਇਆ ਹੋਏ ਕਿ ਜਿਸ ਤਰ੍ਹਾਂ ਉਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਹੈ?
ਬਿਲਕੁਲ ਬਿਲਕੁਲ ਜੀ। ਮੈਂ ਡੀਐਚਓ ਸਾਹਿਬ ਜਿਹੜੇ ਕਮਿਸ਼ਨਰ ਨੇ ਪੰਨੂ ਸਾਹਿਬ ਨੂੰ ਫੋਨ ਕੀਤਾ, ਉਹ ਮੈਨੂੰ ਕਹਿੰਦੇ ਕੋਈ ਨਹੀਂ, ਦੇਖ ਲੈਣੇ ਆ ਜੀ, ਕੋਈ ਦੇਖ ਲੈਣੇ ਆ ਜੀ, ਦੇਖ ਲੈਣੇ ਆ। ਦੇਖਣਾ ਕਦੋਂ ਆ? ਮਤਲਬ ਇਹਨੂੰ ਜਾ ਕੇ ਮੈਨੂੰ ਕਹਿੰਦੇ ਸਾਂਭ ਕੇ ਰੱਖ ਲੈ ਜਾਂ ਸੈਂਪਲ, ਉਹ ਨਹੀਂ ਕਹਿੰਦੇ ਦੇਖ ਲਾਂਗੇ ਸਵੇਰੇ ਹੀ ਜਾ ਕੇ ਦੇਖ ਲਾਂਗੇ ਸਵੇਰੇ। ਇਹ ਮਤਲਬ ਤੁਸੀਂ ਦੇਖ ਸਕਦੇ ਹੋ ਵੀ ਇਹਦੀ ਮਿਲੀ ਭੁਗਤ ਕਿੱਦਾਂ ਸਾਹਮਣੇ ਆ ਰਹੀ ਆ।
ਠੀਕ ਹੈ।
ਠੀਕ ਆ ਜੀ, thank you ਜੀ। ਨਹੀਂ, ਪਰ ਉਹ ਹੁਣ ਇਹਨਾਂ ਨੇ ਵੇਸਟ ਕਰ ਦੇਣਾ ਮੁੜ ਕੇ ਫਿਰ ਉਹ ਪਲੇਟ
ਫੋਟੋ ਫੋਟੋ ਖਿੱਚਣੀ ਹੈ।
ਤੇ ਫਿਰ ਉਹ ਕੀ ਕਰਾਂਗੇ ਆ? ਪਰ ਉਹ ਚਾਵਲ ਫਿਰ ਰੱਖ ਲਾਂ ਜੀ ਸਾਂਭ ਕੇ ਮੈਂ ਆ। ਠੀਕ ਠੀਕ। ਮਤਲਬ ਤੁਸੀਂ ਯਾਰ ਮੈਂ ਤੁਹਾਡੇ ਵੱਲੋਂ ਜਵਾਬ ਹੀ ਆ ਫਿਰ। ਤੇਰਾ ਵੀ ਕਰਨਾ ਜਲੂਸ ਗਿਆ ਪੰਨੂ ਕਹਿੰਦਾ ਕੋਈ ਨਹੀਂ, ਦੇਖ ਲੈਣਾ ਮੈਂ ਤੇਰਾ ਵੀ ਜਲੂਸ ਕਰਨਾ ਚੰਗਾ ਯਾਰ ਮੈਂ ਤੇਰਾ ਵੀ।
ਉਹ ਮੇਰੇ ਵੀਰ, ਉਹ ਤੇ ਮੇਰਾ ਧਿਆਨ ਕਰੋ ਯਾਰ।
ਔਰ ਪੰਨੂ ਸਰ, ਮੈਂ ਤੁਹਾਡੇ ਵੱਲੋਂ ਜਵਾਬ ਹੀ ਆ ਵੀ ਚੌਲ ਸਾਂਭ ਕੇ ਨਾ ਰੱਖਾਂ ਦੇ ਮੈਂ ਛੱਡ ਦੇਣਾ ਇਦਾਂ ਹੀ। ਤੇ ਤੁਸੀਂ ਕਹੀ ਜਾਂਦੇ ਦੇਖ ਲਾਂਗੇ ਸਵੇਰੇ, ਦੇਖ ਲਾਂਗੇ। ਚੌਲਾਂ ਦਾ ਕੀ ਕਰਾਂ ਮੈਂ? ਇਹ ਮਤਲਬ ਇਸ- ਇਹਦਾ ਖਾਣਾ ਤੁਸੀਂ ਕਦੇ ਕਿਸੇ ਬੰਦੇ ਨੂੰ ਦੱਸਦੇ ਨਹੀਂ ਕਹੀਏ ਬੇ ਕੁਛ ਵੀ। ਆਹੋ, ਮੈਂ ਇਦਾਂ ਫਿਰ ਕਹੋ ਨਾ ਤੁਸੀਂ ਤੇ ਕਈ ਗੱਲ ਹੀ ਕਲੀਅਰ ਕਰ ਰਹੇ, ਕੋਈ ਨਹੀਂ, ਦੇਖ ਲੈਂਦੇ ਹਾਂ ਸਵੇਰੇ, ਦੇਖ ਲੈਂਦੇ ਹਾਂ ਸਵੇਰੇ। ਮੈਂ ਕਿਹਾ ਮੇਰੇ ਬੱਚੇ ਖਾਣ ਦੇ ਨੇ ਤੇ ਮੈਂ ਮਤਲਬ ਮਰ ਜਾਣਾ ਖਾ ਕੇ ਉਸ ਆ।
ਕੋਈ ਸ਼ਾਦੀ ਨਾ ਪੜੋ
ਤੇ ਫਿਰ ਤੁਸੀਂ ਮੈਨੂੰ ਸਿੱਧਾ ਕਹੋ ਰੱਖ ਲਾ।
ਹਾਂ
ਨਹੀਂ, ਉਹ ਤਾਂ ਕੋਈ ਗੱਲ ਨਹੀਂ ਕਰਨਾ ਤੇ ਬਸ ਅਸੀਂ ਗੱਲ ਤੁਹਾਡਾ ਤੋਂ ਫਿਰ ਜਿਹੜੇ ਫਿਰ ਜਾਣਕਾਰ ਨਹੀਂ ਗਏ।
ਹਾਂ, ਠੀਕ ਠੀਕ ਆ।
ਹਾਂਜੀ, ਬੁਲਾਇਆ ਸੀ।
ਹਾਂਜੀ, ਆ ਮੈਂ ਉਹਨੂੰ ਬਿੱਲ ਦੇਣ ਦੀ ਕੋਸ਼ਿਸ਼ ਕਰ ਰਿਹਾ।
ਬਿੱਲ ਦੇ, ਬਿੱਲ ਬਿੱਲ ਲੈ ਲਓ।
ਉਹ ਬਿੱਲ ਦੱਸ ਕਿੰਨਾ? ਬਿੱਲ ਦੱਸ ਆਪਣਾ, ਬਿੱਲ ਦੱਸ।
ਸਰ ਜੀ, ਸਾਡੀ ਅਗਰ ਨਹੀਂ ਸਰ ਜੀ, ਸਾਡੀ ਕੰਪਲੇਨ ਹੋਈ ਜੀ, ਕੰਪਲੇਨ
ਉਹ ਬਿੱਲ ਦੱਸ ਤੂੰ ਆਪਣਾ ਕਿੰਨਾ ਆ?
ਚੱਲ ਕੰਪਲੇਨ ਚੌਲਾਂ ਦੀ ਹੋਈ ਹੈ, ਬਾਕੀ ਚੀਜ਼
ਬਿੱਲ ਦੱਸ ਕਿੰਨਾ ਨਾ?
ਨਹੀਂ ਨਹੀਂ
ਦੀ ਥੋੜੀ।
ਤੂੰ ਬਿੱਲ ਦੱਸ ਕਿੰਨਾ?
ਤੂੰ ਉਹਦੇ ਪੈਸੇ ਕੱਟ ਲੈ।
ਬਿ- ਸਾਡਾ ਕੋਈ ਸਰ ਜੀ, ਅਗਰ ਸਾਡਾ ਖਾਣਾ ਖਰਾਬ ਨਿਕਲਿਆ ਤਾਂ ਅਸੀਂ ਬਿੱਲ ਪੈਸੇ ਥੋੜਾ ਲੈਣਾ ਤੁਹਾਡੇ ਕੋਲ।
ਚੌਲਾਂ ਚ ਕਿਹੜਾ? ਤੂੰ ਬਿੱਲ ਦੱਸ ਕਿੰਨਾ ਤੇਰਾ ਵਾਲਾ, ਫੜ ਪੈਸੇ।
ਨਹੀਂ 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 ਪੈਸੇ ਨਹੀਂ,
ਕੱਲ ਨੂੰ ਇਹ ਨਾ ਕਿ ਇਹਨੇ ਬਿੱਲ ਦੇ ਬਾਰੇ ਗੱਲ ਕਰ ਲੈਂਦੇ ਨੇ। ਆਹ ਪਲੇਟ ਦੇ ਪੈਸੇ ਦੱਸ ਕਿੰਨੇ ਤੇਰੇ?
ਕੋਈ ਪੈਸੇ।
ਉਹ ਪਤਾ ਹੋ ਯਾਰ। ਉਹ ਬਸ ਭਾਜੀ, ਮੈਂ ਪੰਜ ਸੱਤ ਸੌ ਰੁਪਏ ਪਿੱਛੇ ਦਾ ਤੂੰ ਸੋਚਣੇ ਹੋ ਵੀ ਅਰੇ ਉਹਦੇ ਅਸੀਂ ਕਰਨਾ ਤੇ।
ਉਹ ਨਹੀਂ ਗੱਲ ਕਰ ਰਿਹਾ ਪੈਸੇ ਤਾਂ। ਉਹ ਚਲੋ, ਇੱਧਰ ਦੇਖੋ ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਚੱਲਣ ਨਹੀਂ ਆ ਭਾਜੀ।
ਉਹ ਭਾਜੀ, ਕੀ ਗੱਲ, ਮੈਂ ਪੈਸੇ ਭੁਗਤ ਖਾਣਾ ਕੋਈ? ਜੋ ਬਣਦਾ ਲਓ ਆਪਣਾ।
ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ। ਉਹ ਚਲੋ ਮੇਰੇ ਨਾਲ ਉਹਨਾਂ ਦਾ ਵੀ
ਜਿਹੜਾ ਤੁਹਾਡਾ ਬਿੱਲ ਬਣਦਾ ਉਹ ਲੈ ਲਓ ਤੁਸੀਂ।
ਸਰ ਜੀ, ਬਿੱਲ ਸਾਡਾ ਅਗਰ ਸਾਡੇ ਕੋਲ ਹੋਈ ਹੈ ਗਲਤੀ, ਅਸੀਂ ਬਿੱਲ ਥੋੜੇ ਲੈਣਾ ਉਸ ਗੱਲ ਦਾ ਤੇ।
ਕੋਈ ਇਸ਼ੂ ਨਹੀਂ ਹੈਗਾ ਨਾ ਤੁਹਾਡਾ ਹੈਗਾ।
ਤੁਹਾਡਾ ਜੋ ਬਣਦਾ ਬਿੱਲ ਦੋ ਤੁਸੀਂ ਜਮਾ।
ਨਹੀਂ ਹੈਗਾ।
ਉਹ ਯਾਰ, ਤੂੰ ਭਾਵੇਂ ਮੈਂ ਮੁੱਕ ਨਾ ਮੰਨ ਹੁਣ ਅੱਗੇ ਰੋਟੀ ਮੁੱਖ ਦਾ ਮਾਰਾ ਕਹਿਣ ਦੇਣਾ, ਤੂੰ ਆਪਣੇ ਪੈਸੇ ਲਾ ਜਾ ਤੇ ਬੰਦ।
ਬਿੱਲ ਦੇ ਸਰ, ਰਹਿਣ ਦਿਓ।
ਉਹ ਇੱਕ ਮਿੰਟ ਰੁਕ ਯਾਰ।
ਹੋ ਗਿਆ ਸਾਡਾ ਕੰਮ, ਅਸੀਂ ਤਾਂ ਲਾਈਵ ਹੋ ਗਏ। ਅਹ ਅੱਜ ਤੁਹਾਡੇ ਇੱਕ ਕਸਟਮਰ ਆਏ ਸੀ ਕਿ ਜਿਨ੍ਹਾਂ ਦੇ ਵਿੱਚ ਇੱਕ ਕੀੜਾ ਵਾ ਜਿਹੜਾ ਅਸੀਂ ਵੀ ਦੇਖਿਆ ਵਾ। ਤੁਸੀਂ ਕੀ ਕਹੋਗੇ ਇਹਦੇ ਬਾਰੇ?
ਸਰ ਜੀ, ਅੱਜ ਤੱਕ ਸਾਡੇ ਇਹੋ ਜਿਹਾ ਕੰਮ ਹੋਇਆ ਹੀ ਨਹੀਂ ਕਦੀ ਵੀ।
ਤੇ ਫਿਰ ਇਹਦਾ ਮਤਲਬ ਉਹ ਨਾਲ ਲੈ ਆਏ ਆ?
ਨਹੀਂ ਨਹੀਂ ਸਰ ਜੀ, ਨਾਲ ਤੇ ਨਹੀਂ ਡਰਾਈਵਰ, ਅੱਜ ਤੱਕ ਕਦੀ ਇਹੋ ਜਿਹੀ ਗੱਲ ਨਹੀਂ ਹੋਈ।
ਤੁਹਾਡੇ ਸਾਹਮਣੇ ਨਿਕਲਿਆ, ਤੁਸੀਂ ਦੇਖਿਆ, ਤੁਹਾਨੂੰ ਕਸਟਮਰ ਨੇ ਦੱਸਿਆ।
ਨਹੀਂ, ਸਾਹਮਣੇ ਨਿਕਲਿਆ ਸਰ।
ਤੇ ਜੇ ਅੱਜ ਹੋਇਆ ਵਾ ਤੇ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਸਰ ਜੀ, ਇੰਨਾ ਚਿਰ ਦਾ ਰੈਸਟੋਰੈਂਟ ਚੱਲਦਾ ਪਿਆ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਇੱਥੇ।
ਨਹੀਂ ਹੋਇਆ, ਬਟ ਅੱਜ ਤੇ ਹੋਇਆ ਨਾ।
ਅੱਜ ਤੱਕ ਸਾਫ ਸਫਾਈ ਦਾ ਪੂਰਾ ਧਿਆਨ ਰੱਖੀਦਾ, ਹਰ ਇੱਕ ਚੀਜ਼ ਦਾ ਰੱਖੀਦਾ।
ਉਹਦਾ ਐ ਮੈਂ ਝੂਠ ਬੋਲ ਰਿਹਾ ਤੁਹਾਡੇ ਸਾਹਮਣੇ
ਨਹੀਂ, ਮਤਲਬ
ਸਰ
ਪਲੇਟ 'ਚ?
ਇਹ ਹੈ ਕਿ
ਜੀ, ਉਹ ਹੈਗਾ
ਇਹਦਾ ਮਤਲਬ ਮੈਂ ਘਰੋਂ ਲੈ ਕੇ ਆ ਗਿਆ?
ਜਿਹੜਾ
ਨਹੀਂ ਸਰ ਜੀ, ਤੁਹਾਡੇ ਨਹੀਂ ਨਹੀਂ
ਤੁਹਾਡਾ ਮਤਲਬ ਮੈਂ ਘਰੋਂ ਲੈ ਕੇ ਆ ਗਿਆ ਨਾ? ਤੁਸੀਂ ਕਹੀਏ ਤਾਂ ਅਸੀਂ ਸਾਫ਼ ਕਰੀਏ, ਅਸੀਂ ਘਰੋਂ ਲੈ ਕੇ ਆਏ ਹਾਂ ਮਤਲਬ ਹੈ ਤੁਸੀਂ ਮਤਲਬ
ਸਰ ਜੀ, ਗਲਤੀ ਹੋ ਗਈ ਸਾਡੇ ਕੋਲ।
ਨਹੀਂ, ਫਿਰ ਤੁਸੀਂ ਇਹ ਕਹਿ ਰਹੇ ਕਿ ਇੱਕ ਮਤਲਬ ਕਿ ਇਹ ਹੋਇਆ ਹੀ ਨਹੀਂ ਹੈ, ਇਹਦਾ ਮਤਲਬ ਕਿ
ਅਸੀਂ ਘਰੋਂ ਲੈ ਕੇ ਆਏ ਆ।
ਸਰ ਜੀ, ਗਲਤੀ ਮੰਨ
ਇਹਨਾਂ ਨੇ ਰੋਟੀ ਖਾਣੀ ਤੁਹਾਡੇ ਰੈਸਟੋਰੈਂਟ ਤੋਂ ਜੇਬ ਤੋਂ ਪਾ ਕੇ ਲੈ ਆਏ।
ਇਹਦਾ ਮ- ਮਤਲਬ ਮੈਂ ਘਰੋਂ ਲੈ ਕੇ ਆ ਗਿਆ ਏ।
ਸਰ ਜੀ, ਅਸੀਂ ਗਲਤੀ ਮੰਨਦੇ ਹਾਂ ਆਪਣੀ।
ਤੁਸੀਂ ਮੰਨਦੇ ਨਹੀਂ ਗਲਤੀ, ਤੁਸੀਂ ਕਹਿੰਦੇ ਜੇ ਆਪ ਲੈ ਕੇ, ਮੈਂ ਘਰੋਂ ਲੈ ਆਇਆ।
ਨਹੀਂ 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 ਆਪ ਨਹੀਂ ਤੁਸੀਂ ਲੈ ਕੇ ਆਏ, ਪਰ ਅੱਜ ਤੱਕ ਸਾਡੇ ਨਾਲ ਪੁਰਾਣਾ ਰੈਸਟੋਰੈਂਟ ਚੱਲਦਾ ਪਿਆ
ਤੁਹਾਡਾ ਮਤਲਬ ਕਹਿੰਦਾ ਇਹੀ ਹੈ ਨਾ ਤੁਸੀਂ ਘਰੋਂ ਲੈ ਕੇ।
ਹੁਣ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਕਦੀ।
ਤੁਸੀਂ ਦੇਖ ਲਿਆ ਸੀ,
ਸਰ ਜੀ, ਅਸੀਂ ਤਾਂ ਦੇਖ ਲਿਆ, ਅਸੀਂ ਆਪਣੀ ਗਲਤੀ ਮੰਨਦੇ ਹਾਂ।
ਤੁਸੀਂ ਨੋਟ ਕਰ ਲਿਆ?